ਸਾਰਾ ਟਰੈਕਟਰ ਹੈਗਾ ਇਹ ਇਲੈਕਟ੍ਰਿਕਾ ਦਾ ਅੱਛਾ 3 ਗੀਅਰ ਬਾਕਸ ਇਹਦੇ ਵਿੱਚ 2 ਸਪੀਡ ਆ ਹੂੰ ਤੇ ਫਾਰਵਰਡ ਤੇ ਰਿਵਰਸ ਹੋ ਗਿਆ ਤੇ ਬਾਕੀ ਇਹਦੇ ਗੀਅਰ ਆ ਜਿਹੜੇ ਸਾਰੇ ਲੀਵਰਾਂ ਤੋਂ ਪੈਂਦੇ ਹੋ ਮੈਂ ਅੱਛਾ ਤੇ ਲੈਫਟ ਇਹਦੀ ਡਰਾਫਟ ਕੰਟਰੋਲ ਆ ਹੂੰ ਉਹ ਵੀ ਲੈਫਟ ਵੀ ਇਹਦੀ ਰਿਮੋਟ ਤੋਂ ਵਰਕ ਕਰਦੀ ਆ ਤੇ ਪੀਟੀਓ ਇਹਦੀ ਫਾਰਵਰਡ ਤੇ ਰਿਵਰਸ ਪੀਟੀਓ ਆ ਤੇ ਪੀਟੀਓ 'ਚ ਵੀ ਕਹਾ 2 ਸਪੀਡਾਂ ਆ ਅੱਛਾ ਕਮਾਲ ਦੀ ਚੀਜ਼ ਆ ਵੇਹੇ ਛੋਟੇ ਜਿਹੇ ਘਰ 'ਚ ਇੱਕ ਥਾਂ ਤੇ ਬੈਠ ਕੇ ਤੁਸੀਂ ਇੰਨਾ ਪੂਰਾ ਵਧੀਆ ਮਾਡਲ ਤਿਆਰ ਕਰਤਾ ਜੀ ਨੂੰ ਇੱਕ ਪੂਰੀ ਟੀਮ ਲੱਗਦੀ ਐ ਇੰਜੀਨੀਅਰ ਹੁੰਦੇ ਆ ਜਿਹੜੇ ਹਨ ਤੇ ਤੁਸੀਂ ਇਕੱਲਿਆਂ ਨਹੀਂ ਤਿਆਰ ਕੀਤਾ ਇਹ ਸ਼ੌਂਕ ਜੀ ਮੈਨੂੰ ਛੋਟੇ ਹੁੰਦੇ ਤੁਸੀਂ ਸੀਗਾ ਪਹਿਲਾਂ ਬਾਕੀ ਸਾਡੀ ਪਰਿਵਾਰਕ ਲੈਣ ਹੀ ਸੀਗੀ ਨਾ ਮੇਰੇ ਬਾਪਾ ਸਾਰਾ ਕੰਮ ਕਰਦੇ ਸੀਗੇ ਕਰਕੇ ਤਾਂ ਕਰਕੇ ਮੈਂ ਛੋਟਾ ਹੁੰਦਾ ਉਹਨਾਂ ਨੇ ਕੰਮ ਕਰਨ ਲੱਗਿਆ ਸੀਗਾ ਜੀ ਇੱਥੇ ਬਹੁਤ ਮਿਹਨਤ ਆਉਂਦੀ ਐ ਜੀ ਕਿਉਂਕਿ ਸਾਰਾ ਕੰਮ ਬਹੁਤ ਬਰੀਕੀ ਆ ਬਹੁਤ ਸੇਮ ਜਦੋਂ ਕਾਪੀ ਕਰਨੀ ਹੈ ਕਿਸੇ ਚੀਜ਼ ਨੂੰ ਤਾਂ ਬਹੁਤ ਡੰਗਾਈ ਤੇ ਜਾਣਾ ਪੈਂਦਾ ਮੈਂ ਇਹ ਮਾਡਲ ਨੂੰ ਸਾਨੂੰ ਸਾਲ ਲੱਗਿਆ ਸੀਗਾ ਕਿਉਂਕਿ ਹੌਲੀ ਹੌਲੀ ਕੰਪਲੀਟ ਕੀਤਾ ਸੀਗਾ ਜੀ ਇਕੱਲੇ ਕਰਦੇ ਫਿਰ ਸਾਰਾ ਕੰਮ ਹਾਂਜੀ ਜਿਵੇਂ ਛੋਟੀ ਛੋਟੀ ਬਿਲਡਿੰਗ ਹੋਈ ਜਾਂ 12 ਜੋੜੀਆਂ ਜਾਂ ਹੋਰ ਸਾਰਾ ਉਹ ਕੱਲਿਆਂ ਨੇ ਆਪ ਹੀ ਕੀਤਾ ਹਾਂਜੀ ਸਾਰਾ ਕੰਮ ਆਪ ਉਹ ਮੈਂ ਪ੍ਰੋਪਰ ਸਾਰੀ ਜਿੱਦਾਂ ਡਿਜ਼ਾਈਨਿੰਗ ਤਿਆਰ ਕਰਕੇ ਡਾਟਾ ਸਾਰਾ ਤਿਆਰ ਕਰਕੇ ਆਹ ਸਾਰਾ ਇਹਦੇ ਉਵੇਂ ਪ੍ਰੋਪਰ ਇੰਜਨ ਦਾ ਸਾਰਾ ਉਹ ਸਿਸਟਮ ਆ ਜੀ ਰੈਫਰਿਜਰੇਟਰ ਪੱਖਾ ਵਗੈਰਾ ਸਾਰਾ ਇਹਦਾ ਚੱਲਦਾ ਹੈਗਾ ਆਹ ਸਿਲੰਡਰ ਹੈੱਡ ਫੁੱਟ ਵਗੈਰਾ ਸਾਰੇ ਉਵੇਂ ਲੱਗੇ ਹੋਏ ਆ ਇਹਦੇ ਆਹ ਰੇਸ ਵਗੈਰਾ ਜਿਵੇਂ ਆਹ ਸਾਰੀ ਇਹ ਸਾਰੀ ਵਰਕ ਕਰਦੀ ਹੈ ਇਹਦੀ ਰੇਸ ਵੀ ਪੂਰੀ ਕੰਮ ਕਰਦੀ ਸਾਰੀ ਕਿਤੋਂ ਵਰਕ ਕਰਦੀਆਂ ਬ੍ਰੇਕ ਹੋਗੇ ਹੂੰ ਕਲਚ ਸਿਸਟਮ ਹੋਗੇ ਆ ਗੇਅਰ ਜਿੰਨੇ ਵੀ ਇਹਦੇ ਪਾਰਟਸ ਲੱਗੇ ਆ ਜਾਨੀ ਕਿ ਤਕਰੀਬਨ ਸਾਰੇ ਕੰਮ ਕਰਦੇ ਹੀ ਆ ਜੀ ਫਿਰ ਡਿਮਾਂਡ ਵੀ ਕਰਦੇ ਨੇ ਕਿ ਹਾਂ ਅਸੀਂ ਬਣਵਾਉਣਾ ਚਾਹੁੰਦੇ ਆ ਤੁਹਾਡੇ ਕੋਲ ਹਾਂਜੀ ਵੱਧ ਪੁੱਛਿਆ ਬਹੁਤ ਮੰਗ ਆਉਣੀ ਆ ਫਿਰ ਬਣਾ ਦਿੰਨੇ ਹੋ ਨਹੀਂ ਮੈਂ ਲੋਕ ਆਪ ਨੂੰ ਟਾਈਮ ਨਹੀਂ ਨਾ ਦਿੰਦੇ ਬਹੁਤ ਛੇਤੀ ਭਾਲਦੇ ਆ ਕੰਮ ਅੱਛਾ ਇਹ ਚੀਜ਼ ਆ ਜਿਹੜੀ ਟਾਈਮ ਮੰਗਦੀ ਆ ਹੂੰ ਇਹ ਪ੍ਰੋਪਰ ਸੀਮ ਪ੍ਰੋਪਰ ਸੀਮ ਕਾਪੀ ਕਰਨਾ ਕਿਸੇ ਚੀਜ਼ ਨੂੰ ਉਹ ਜੰਗਾਈ ਤੱਕ ਜਾਣਾਂ ਦਾ ਟਾਈਮ ਲੱਗਦਾ ਹੂੰ ਉਸੀ ਜੁੜੇ ਹੋਏ ਉਹ ਦੁਨੀਆ ਦੇ ਨਾਲ ਮੈਂ ਮਨਦੀਪ ਦੋਸਤੋ ਸਾਡੇ ਛੋਟੇ ਜਿਹੇ ਪੰਜਾਬ ਦੇ ਵਿੱਚ ਟੈਲੈਂਟ ਦੀ ਕੋਈ ਘਾਟ ਨਹੀਂ ਬਹੁਤ ਸਾਰੇ ਨੌਜਵਾਨ ਬਹੁਤ ਸਾਰਾ ਟੈਲੈਂਟ ਚੱਕੀ ਫਿਰਦੇ ਨੇ ਆਪਾਂ ਦੇਖਦੇ ਆ ਕਿ ਉਹਨਾਂ ਦਾ ਟੈਲੈਂਟ ਕਈ ਵਾਰੀ ਸਾਹਮਣੇ ਨਹੀਂ ਆਪੋਂਦਾ ਅੱਜ ਅਸੀਂ ਇੱਕ ਇਹੋ ਜਿਹਾ ਟੈਲੈਂਟਡ ਨੌਜਵਾਨ ਦੀ ਕਹਾਣੀ ਤੁਹਾਡੇ ਅੱਗੇ ਲੈ ਕੇ ਆਏ ਆ ਜਿਹੜਾ ਕਿ ਟਰੈਕਟਰ ਬਣਾਉਂਦਾ ਤੇ ਉਹ ਟਰੈਕਟਰ ਇਦਾਂ ਬਣਾਉਂਦਾ ਦੇਖਣ ਵਾਲੇ ਨੂੰ ਇਹ ਲੱਗਦਾ ਕਿ ਬਿਲਕੁਲ ਅਸਲੀ ਆ ਪਰ ਜਦੋਂ ਉਹਨੂੰ ਫਿਰ ਦੇਖਦੇ ਆ ਧਿਆਨ ਨਾਲ ਦੂਰੋਂ ਦੇਖਦੇ ਉਹ ਪਤਾ ਲੱਗਦਾ ਕਿ ਤਾਂ ਛੋਟਾ ਜਿਹਾ ਇੱਕ ਮਾਡਲ ਬਣਾਇਆ ਪਰ ਛੋਟਾ ਮਾਡਲ ਨਹੀਂ ਉਤੇ ਬਹੁਤ ਸਾਰੀ ਮਿਹਨਤ ਆਈ ਹੈ ਤੇ ਉਹ ਪ੍ਰੋਪਰ ਜਿਵੇਂ ਵੱਡੇ ਟਰੈਕਟਰ ਕੰਮ ਕਰਦੇ ਨੇ ਉਵੇਂ ਹੀ ਕੰਮ ਕਰਦਾ ਤੇ ਆਪਾਂ ਉਸ ਨੌਜਵਾਨ ਵੀਰ ਨੂੰ ਮਿਲਾਂਗੇ ਬੇਰੇ ਬਹੁਤ ਬਹੁਤ ਸਵਾਗਤ ਤੁਹਾਡਾ ਪਹਿਲਾਂ ਮੈਂ ਚਾਹਾਂਗਾ ਕਿ ਤੁਸੀਂ ਆਪਣੀ ਜਾਣ ਪਛਾਣ ਜਰੂਰ ਦੱਸੋ ਤੇ ਫਿਰ ਆਪਾਂ ਅੱਗੇ ਗੱਲ ਕਰਦੇ ਮੇਰਾ ਨਾਮ ਜਸਾ ਜੀ ਰੈਂਡ ਮੇਰਾ ਮਾਸੀ ਕੀ ਡਿਸਟ੍ਰਿਕਟ ਮੁਕਾ ਹੂੰ ਇਹ ਸ਼ੌਂਕ ਕਿਵੇਂ ਪਿਆ ਛੋਟੇ ਛੋਟੇ ਟਰੈਕਟਰਾਂ ਦੇ ਮਾਡਲ ਬਣਾਉਣ ਦਾ ਇਹ ਸ਼ੌਂਕ ਜੀ ਮੈਨੂੰ ਛੋਟੇ ਹੁੰਦੇ ਤੋਂ ਹੀ ਸੀਗਾ ਪਹਿਲਾਂ ਬਾਕੀ ਸਾਡੀ ਪਰਿਵਾਰਕ ਲੈਣ ਇਹ ਸੀਗੀ ਨਾ ਮੇਰੇ ਫਾਦਰ ਸਾਹਿਬ ਕੰਮ ਕਰਦੇ ਸੀਗੇ ਕਰਕੇ ਤਾਂ ਕਰਕੇ ਮੈਂ ਛੋਟਾ ਹੁੰਦਾ ਉਹਨਾਂ ਨਾਲ ਕੰਮ ਕਰਨ ਲੱਗ ਗਿਆ ਸੀਗਾ ਜੀ ਅੱਛਾ ਤੇ ਹੌਲੀ-ਹੌਲੀ ਇਸ ਚੀਜ਼ 'ਚ ਮੇਰਾ ਇੰਟਰਸਟ ਪੈਂਦਾ ਗਿਆ ਹੂੰ ਉਹ ਵੀ ਪਹਿਲਾਂ ਇਦਾਂ ਮਾਡਲ ਤਿਆਰ ਕਰਦੇ ਹੁੰਦੇ ਸੀਗੇ ਜਾਂ ਉਹ ਵੈਸੇ ਦਾ ਕੰਮ ਕੰਮ ਕਰਦੇ ਸੀਗੇ ਜਾਂ ਵਰਕਸ਼ਾਪ ਸੀ ਆਪਣੀ ਟਰੈਕਟਰਾਂ ਦੀ ਅੱਛਾ ਤੇ ਉਹ ਫਿਰ ਜਦੋਂ ਨਾਲ ਕੰਮ ਕਰਦੇ ਹੁੰਦੇ ਤਾਂ ਹੌਲੀ-ਹੌਲੀ ਸ਼ੌਂਕ ਹੋ ਗਿਆ ਵੀ ਆਪਾਂ ਵੀ ਇਦਾਂ ਮਾਡਲ ਬਣਾਈਏ ਜਿਹੜਾ ਪ੍ਰੋਪਰ ਹੋਵੇ ਵਰਕ ਕਰੇ ਸਾਰਾ ਅੱਛਾ ਇਹਦੀ ਫਿਰ ਸਟੱਡੀ ਵੀ ਕੀਤੀ ਤੁਸੀਂ ਹਾਂਜੀ ਮੇਰੀ ਸਟੱਡੀ ਮਕੈਨੀਕਲ ਇੰਜੀਨੀਅਰ ਦੀ ਹੈ ਅੱਛਾ ਇਹ ਫਿਰ ਜਿਵੇਂ ਘਰ ਦੇ ਵਿੱਚ ਇਹ ਮਾਹੌਲ ਸੀ ਸਟੱਡੀ ਦਾ ਇਹ ਮਾਹੌਲ ਤੁਹਾਡਾ ਹੋ ਗਿਆ ਹਨਾ ਫਿਰ ਤੁਹਾਡਾ ਇਹ ਇੰਟਰਸਟ ਬਣਿਆ ਵੀ ਇਦਾਂ ਕੰਮ ਸ਼ੁਰੂ ਕਰਾਂ ਤਾਂ ਮੈਨੂੰ ਇਹ ਜਾਣਕਾਰੀ ਜ਼ਰੂਰ ਦਿਓ ਵੀ ਜਿਵੇਂ ਲੋਕ ਵੀ ਜਾਣਨਾ ਚਾਹੁੰਦੇ ਆ ਵੀ ਜਿਹੜੀ ਕਿਤਾਬੀ ਪੜ੍ਹਾਈ ਸੀ ਤੇ ਘਰ ਦਾ ਮਾਹੌਲ ਸੀ ਉਹ ਚੋਂ ਵੱਧ ਕਿਹੜੀ ਤੁਹਾਡੇ ਲਈ ਐ ਫਾਇਦੇਮੰਦ ਹੋਈ ਜਿਹਦੇ ਨਾਲ ਤੁਸੀਂ ਇਸ ਇਸ ਲਾਈਨ 'ਚ ਜ਼ਿਆਦਾ ਪਰਫੈਕਟ ਹੋਏ ਪ੍ਰੈਕਟੀਕਲ ਜ਼ਿਆਦਾ ਪ੍ਰੈਕਟੀਕਲ ਜ਼ਿਆਦਾ ਕਿਉਂਕਿ ਜਿਹੜਾ ਆਪਾਂ ਹੱਥੀਂ ਕੰਮ ਕਰਨਾ ਉਹਦਾ ਬਹੁਤ ਫਰਕ ਪੈਂਦਾ ਹੂੰ ਸਟੱਡੀ ਵੀ ਜ਼ਰੂਰੀ ਆ ਪਰ ਪ੍ਰੈਕਟੀਕਲ ਵੀ ਬਹੁਤ ਜ਼ਰੂਰੀ ਆ ਠੀਕ ਆ ਜਣੀ ਬਚਪਨ ਤੋਂ ਹੀ ਫਿਰ ਇਸ ਪਾਸੇ ਹੋ ਗਏ ਸੀ ਇਹ ਫਿਰ ਜਿਹੜਾ ਮਾਡਲ ਤਿਆਰ ਕਰਦੇ ਇਹ ਤੇ ਕਿੰਨੀ ਕੁ ਮਿਹਨਤ ਆਉਂਦੀ ਆ ਇੱਥੇ ਬਹੁਤ ਮਿਹਨਤ ਆਉਂਦੀ ਆ ਜੀ ਕਿਉਂਕਿ ਸਾਰਾ ਕੰਮ ਬਹੁਤ ਬਰੀਕੀ ਆ ਤੇ ਸੇਮ ਜਦੋਂ ਕਾਪੀ ਕਰਨੀ ਹੈ ਕਿਸੇ ਚੀਜ਼ ਨੂੰ ਤਾਂ ਬਹੁਤ ਡੰਗਾਈ ਤੇ ਜਾਣਾ ਪੈਂਦਾ ਮੈ ਹੂੰ ਹੁਣ ਜਿਹੜਾ ਤੁਸੀਂ ਟਰੈਕਟਰ ਬਣਾਇਆ ਮੈਂ ਚਾਹੂੰਗਾ ਇਹਦੀ ਖਾਸੀਅਤ ਵੀ ਦੱਸੋ ਦੇਖਣ ਨੂੰ ਤਾਂ ਬਿਲਕੁਲ ਓਮੀ ਲੱਗਦਾ ਵਰਕ ਕਿਵੇਂ ਕਰਦਾ ਸਾਰਾ ਵਰਕ ਹੈ ਸਾਰਾ ਟਰੈਕਟਰ ਹੈਗਾ ਜੀ ਇਲੈਕਟ੍ਰਿਕ ਗਨ ਅੱਛਾ ਠੀਕ ਏਅਰ ਬਾਕਸ ਦੇ ਵਿੱਚ 2 ਸਪੀਡ ਆ ਹੂੰ ਤੇ ਫਾਰਵਰਡ ਤੇ ਰਿਵਰਸ ਹੋ ਗਿਆ ਤੇ ਬਾਕੀ ਇਹਦੇ ਗੀਅਰ ਆ ਜਿਹੜੇ ਸਾਰੇ ਲੀਵਰਾਂ ਤੋਂ ਪੈਂਦੇ ਹੋ ਮੈਂ ਅੱਛਾ ਤੇ ਲੈਫਟ ਇਹਦੀ ਡਰਾਫਟ ਕੰਟਰੋਲ ਆ ਹੂੰ ਉਹ ਵੀ ਲੈਫਟ ਵੀ ਇਹਦੀ ਰਿਮੋਟ ਤੋਂ ਵਰਕ ਕਰਦੀ ਆ ਤੇ ਪੀਟੀਓ ਇਹਦੀ ਫਾਰਵਰਡ ਤੇ ਰਿਵਰਸ ਪੀਟੀਓ ਆ ਤੇ ਪੀਟੀਓ 'ਚ ਵੀ ਕਹਾ ਦੋ ਸਪੀਡਾਂ ਆਇ ਅੱਛਾ ਹੁਣ ਤੱਕ ਫਿਰ ਟਰੈਕਟਰ ਹੀ ਤਿਆਰ ਕੀਤੇ ਜਾਂ ਹੋਰ ਕੁਝ ਨਹੀਂ ਦੋ ਮਾਡਲ ਟਰੈਕਟਰਾਂ ਦੀ ਤਿਆਰ ਕੀਤੇ ਸੀਗੇ ਅੱਛਾ ਪਹਿਲਾ ਕਿਹੜਾ ਸੀਗਾ ਪਹਿਲਾਂ ਜੌਂਡੀਅਰ ਸੀਗਾ ਹੂੰ ਫਿਰ ਇਹ ਸਮਰਾਜ ਕਿੰਨਾ ਟਾਈਮ ਲੱਗ ਜਾਂਦਾ ਵੀਰੇ ਜਸ ਇਸ ਬਣਾਉਣ ਨੂੰ ਇੱਕ ਨੂੰ ਇਹ ਮਾਡਲ ਨੂੰ ਸਾਨੂੰ ਸਾਲ ਲੱਗਿਆ ਸੀਗਾ ਕਿਉਂਕਿ ਹੌਲੀ-ਹੌਲੀ ਕੰਪਲੀਟ ਕੀਤਾ ਸੀਗਾ ਜੀ ਕੱਲੇ ਹੀ ਕਰਦੇ ਹੋ ਫਿਰ ਸਾਰਾ ਕੰਮ ਹਾਂਜੀ ਜਿਵੇਂ ਛੋਟੀ-ਛੋਟੀ ਬਿਲਡਿੰਗ ਹੋਈ ਜਾਂ ਤਾਰਾਂ ਜੋੜੀਆਂ ਜਾਂ ਹੋਰ ਸਾਰਾ ਉਹ ਕੱਲਿਆਂ ਨੇ ਆਪ ਹੀ ਕੀਤਾ ਹਾਂਜੀ ਸਾਰਾ ਕੰਮ ਆਪ ਉਹ ਮੈਂ ਪ੍ਰੋਪਰ ਸਾਰੀ ਜਿੱਦਾਂ ਡਿਜ਼ਾਈਨਿੰਗ ਤਿਆਰ ਕਰਕੇ ਡਾਟਾ ਸਾਰਾ ਤਿਆਰ ਕਰਕੇ ਅੱਛਾ ਜਦੋਂ ਪਹਿਲਾ ਟਰੈਕਟਰ ਬਣਾਉਣਾ ਹੁੰਦਾ ਉਹਦਾ ਫਿਰ ਸ਼ੁਰੂਆਤ ਕਿਵੇਂ ਹੁੰਦੀ ਆ ਤੁਸੀਂ ਪਹਿਲਾਂ ਕੋਈ ਚਾਰਟ ਬਣਾਉਣੀ ਉਹਦਾ ਤਿਆਰ ਕਰਦੇ ਹੋ ਇੱਦਾਂ-ਇੱਦਾਂ ਹਾਂਜੀ ਉਹਦੀ ਪਹਿਲਾਂ ਡਰਾਇੰਗ ਰੈਡੀ ਕਰਨੀ ਪੈਂਦੀ ਆਪਾਂ ਨੂੰ ਕਿੰਨਾ ਸਾਈਜ਼ ਚਾਹੀਦਾ ਕੀ ਕੀ ਜਿਵੇਂ ਹਾਂਡੀ ਦਾ ਸਾਈਜ਼ ਕਿੰਨਾ ਚਾਹੀਦਾ ਟਾਇਰ ਦਾ ਸਾਈਜ਼ ਕੀ ਰੱਖਣਾ ਉਹ ਸਾਬ ਨਾਲ ਡਿਜ਼ਾਈਨ ਸਾਰੇ ਫੇਰ ਹੀ ਪਾਰਟਸ ਡਿਜ਼ਾਈਨ ਹੁੰਦੇ ਆ ਪਹਿਲਾਂ ਸਾਰਾ ਡਿਜ਼ਾਈਨ ਤਿਆਰ ਕਰਦੇ ਆ ਯਾਨੀ ਪੂਰਾ ਸਾਲ ਲੱਗ ਜਾਂਦਾ ਤੁਹਾਨੂੰ ਹਾਂਜੀ ਇਹ ਫਿਰ ਇੱਕ ਕੰਮ ਕਿਵੇਂ ਆ ਸਕਦਾ ਜਿਵੇਂ ਤੁਸੀਂ ਛੋਟੇ ਛੋਟੇ ਚੀਜ਼ਾਂ ਬਣਾਉਣੀ ਹੋ ਜਿਵੇਂ ਹੁਣ ਇੰਡਸਟਰੀ ਦੇ ਵਿੱਚ ਹੋਰ ਸਾਰੇ ਹਨਾ ਖੇਤਰ ਦੇ ਵਿੱਚ ਲੋੜ ਹੈ ਨਾ ਚੀਜ਼ਾਂ ਦੀ ਨਵੀਆਂ ਤਕਨੀਕਾਂ ਦੀ ਲੋੜ ਆ ਤੁਹਾਨੂੰ ਲੱਗਦਾ ਕਿ ਤੁਹਾਡੀਆਂ ਇਹ ਕੋਸ਼ਿਸ਼ਾਂ ਜਿਹੜੀ ਅੱਗੇ ਜਾ ਕੇ ਕਾਮਜਾਬ ਹੋ ਸਕਦੀਆਂ ਹਾਂਜੀ ਜਿਵੇਂ ਹੁਣ ਆਪਾਂ ਇਹ ਸ਼ਾਰਟਿੰਗ ਮਾਡਲ ਤਿਆਰ ਕਰ ਰਹੇ ਹਾਂ ਹੋ ਸਕਦਾ ਉਹਨਾਂ ਨਾਲ ਟਾਈਮ ਤੇ ਆਪਾਂ ਵੱਡਾ ਮਾਡਲ ਤਿਆਰ ਕਰ ਲਗੇ ਹੂੰ ਜੀ ਚ ਇਹੋ ਜਿਹੇ ਖੂਬੀਆਂ ਹੋਣ ਮਤਲਬ ਜਿਹੜੀਆਂ ਅਜੇ ਤੱਕ ਨਾ ਆਈਆਂ ਹੋਣ ਜਿਹਨਾਂ ਕਿਸਾਨਾਂ ਨੂੰ ਫਾਇਦਾ ਹੋਵੇ ਤੁਸੀਂ ਇਹੋ ਜਿਹੇ ਖੂਬੀਆਂ ਲਿਆ ਸਕਦੇ ਹਾਂ ਹਾਂਜੀ ਤੁਹਾਨੂੰ ਲੱਗਦਾ ਵੀ ਇਹ ਕਰ ਸਕਦੇ ਤੁਸੀਂ ਹਾਂਜੀ ਜੇ ਹੁਣ ਵੱਡਾ ਮਾਡਲ ਤਿਆਰ ਕਰਨਾ ਹੋਵੇ ਸੇਮ ਹੀ ਆ ਇਹ ਕਰ ਦੋਗੇ ਇਦਾਂ ਹਾਂਜੀ ਕੱਲੇ ਟਰੈਕਟਰ ਦੀ ਮਹਾਰਤ ਆ ਜਾਂ ਕੁਝ ਹੋਰ ਵੀ ਚੀਜ਼ਾਂ ਜੇ ਬਣਾਉਣੀਆਂ ਪੈ ਜਾਣ ਜਿਵੇਂ ਕਾਰਾਂ ਮੋਟਰਸਾਈਕਲ ਕੁਝ ਹੋਰ ਇੰਦਾ ਨਹੀਂ ਹਏ ਫਿਲਹਾਲ ਤਾਂ ਇਹ ਟਰੈਕਟਰ ਹੀ ਰੈਡੀ ਕੀਤੇ ਸੀਗੇ ਅੱਛਾ ਇਹ ਜਦੋਂ ਦੇਖਦੇ ਆ ਲੋਕੀ ਇਹਨੇ ਵੀਡੀਓ ਵਗੈਰਾ ਨਾ ਤਾਂ ਫਿਰ ਡਿਮਾਂਡ ਵੀ ਕਰਦੇ ਨੇ ਕਿ ਹਾਂ ਅਸੀਂ ਬਣਵਾਉਣਾ ਚਾਹੁੰਦੇ ਆ ਤੁਹਾਡੇ ਕੋਲ ਹਾਂਜੀ ਵੱਧ ਅੱਛਾ ਬਹੁਤ ਬਣਵਾਉਣਾ ਹੁੰਦੀ ਆ ਫਿਰ ਬਣਾ ਦਿੰਨੇ ਹੋ ਨਹੀਂ ਮਾ ਲੋਕ ਆਪਨੂੰ ਟਾਈਮ ਨਹੀਂ ਨਾ ਦਿੰਦੇ ਬਹੁਤ ਛੇਤੀ ਭਾਲਦੇ ਆ ਕੰਮ अच्छा ये चीज hmm. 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 है जेडी टाइम मांगਦੀ ਆ ਹਮ ਇੱਕ ਪ੍ਰੋਪਰ ਸੀਮ ਪ੍ਰੋਪਰ ਸੀਮ ਕਾਪੀ ਕਰਨਾ ਕਿਸੇ ਚੀਜ਼ ਨੂੰ ਉਹ ਡੰਗਾਈ ਤੱਕ ਜਾਣਾ ਦਾ ਟਾਈਮ ਲੱਗਦਾ ਹਮ ਜਿਵੇਂ ਹੁਣ ਤੁਹਾਡਾ ਅੱਗੇ ਟੀਚਾ ਕੀ ਹੈ ਇਹਦੇ ਵਿੱਚ ਕਿਉਂਕਿ ਇਹ ਤਾਂ ਛੋਟੇ ਛੋਟੇ ਮਾਡਲ ਬਣਾ ਲੇ ਹਨ ਅੱਗੇ ਦਾ ਕੁਝ ਹੈ ਨਿਸ਼ਾਨਾ ਨਹੀਂ ਇਹ ਤਾਂ ਆਪਣਾ ਸ਼ੌਂਕ ਸੀਗਾ ਜਿਵੇਂ ਮਾਡਲ ਬਣਾਉਣਾ ਹਨਾ ਇੱਕ ਹੌਬੀ ਹੋਗੀ ਜਿਵੇਂ ਜਿਹੜਾ ਮੇਰਾ ਟੀਚਾ ਹੈਗਾ ਮੈਂ ਚਾਹੁੰਦਾ ਵੀ ਜਿਵੇਂ ਆਪਣਾ ਮਕੈਨੀਕਲ ਜਾਣ ਗਣੀ ਕੋਲ ਇੰਡਸਟਰੀ ਚ ਕੰਮ ਕਰਾਂ ਬੜੀਆਂ ਫੈਕਟਰੀਆਂ ਨਾਲ ਹਾਂ ਹਾਂ ਵੱਡੀਆਂ ਕੰਪਨੀਆਂ ਨਾਲ ਤੇ ਉਹਦੇ ਚ ਕੁਝ ਐਗੀਆਂ ਚੀਜ਼ਾਂ ਡਿਜ਼ਾਈਨ ਕਰੀਏ ਮਤਲਬ ਜਿਹੜੀਆਂ ਸਸਤੀਆਂ ਵੀ ਹੋਣ ਆਮ ਲੋਕਾਂ ਦੇ ਬਜਟ 'ਚ ਹੋਣ ਤੇ ਉਹ ਵੀ ਉਹ ਲੋਕੀਂ ਵੀ ਆਮ ਜਿਹੜੇ ਕਿਸਾਨ ਉਹਨਾਂ ਦੇ ਕੰਮ ਆਉਣ ਵਾਲੀ ਚੀਜ਼ ਤੁਸੀਂ ਬਣਾਉਣੀ ਚਾਹੁੰਦੇ ਹੋ ਰੀਚੇਬਲ ਸਸਤੀ ਵੀ ਹੋਵੇ ਵਧੀਆ ਵੀ ਹੋਵੇ ਹਾਂਜੀ ਕਰੋ ਫਿਰ ਕਿਹਜਾ ਸਹਿਯੋਗ ਰਿਆ ਕਰੋ ਇਹ ਨਹੀਂ ਕਿਹਾ ਵੀ ਤੂੰ ਇਨਾ ਟਾਈਮ ਇਸ ਚੀਜ਼ ਨੂੰ ਦਿਨਾ ਨਹੀਂ ਕਰੂੰ ਆਪਾਂ ਨੂੰ ਵਧੀਆ ਫੁੱਲ ਸਪੋਰਟ ਸੀਗੀ। ਅੱਛਾ ਬਹੁਤ ਵਧੀਆ। ਹੁਣ ਵੀ ਕਰ ਦੇ ਖੁਸ਼ ਆ ਵੀ ਇਸ ਕੰਮ ਤੋਂ। ਤਾਂ ਕਿ ਫਿਰ ਹੋਰ ਵੀ ਕੋਈ ਮਾਡਲ ਤਿਆਰ ਕਰਨ ਦਾ ਸੋਚਿਆ। ਹਾਂ ਆਪਣਾ ਮਾਡਲ ਇੱਕ ਰੈਡੀ ਹੋ ਰਿਹਾ ਜੀ 4x4 ਟਰੈਕਟਰ ਦਾ। ਇਨਕੰਪਲੀਟ ਆ ਜੇ ਉਹ। ਅੱਛਾ। ਦੋ ਕਮੰਦ ਤੱਕ ਹੋ ਜਾਊਗਾ ਰੈਡੀ। ਕੀ ਕੀ ਲੱਗਦਾ ਤੁਹਾਨੂੰ ਜਸ ਵੀਰੇ ਵੀ ਜਿਵੇਂ ਇਹ ਮਾਡਲ ਤਿਆਰ ਕਰ ਲਿਆ। ਕੋਈ ਚੀਜ਼ ਇਹਦੇ ਵਿੱਚ ਰਹਿ ਜਾਂਦੀਆਂ ਨੇ ਬਿਜਲੀ ਆਗਲੇ ਮਾਡਲ 'ਚ ਤੁਸੀਂ ਹੋਰ ਜ਼ਿਆਦਾ ਬਿਹਤਰ ਕਰ ਪਾਉਂਦੇ ਜਿਵੇਂ ਆਪਣਾ ਮਾਡਲ ਸੀਗਾ ਇਹ ਆਪਣਾ ਸੀਗਾ 2x2 ਜੀ ਹਾਂ ਹੁਣ ਜਿਹੜਾ ਆਪਾਂ ਅੱਗੇ ਕਰਾਂਗੇ ਉਹ 4x4 ਵੀਲ ਡਰਾਈਵ ਹੋਊਗਾ ਹੂੰ ਤੇ ਉਹਦੇ 'ਚ ਪਾਵਰ ਵੀਨ ਇਨਕਰੀਜ਼ ਹੋਊਗੀ ਹਨਾ ਇਦਾਂ ਫਿਰ ਮਤਲਬ ਸਾਰਾ ਰਿਮੋਟ ਕੰਟਰੋਲ ਹੈ ਰਿਮੋਟ ਤੇ ਚੱਲ ਸਾਰਾ ਰਿਮੋਟ ਕੰਟਰੋਲ ਹੈ ਰੋਬੋਟ ਵੀ ਫਿਰ ਆਪ ਤਿਆਰ ਕਰਦੇ ਹੋ ਕਿ ਉਹ ਨਹੀਂ ਰਿਮੋਟ ਮਿਲ ਜਾਂਦਾ ਹੈ ਰਿਮੋਟ ਤਾਂ ਉਹੀ ਲਾਉਣਾ ਪੈਂਦਾ ਹੈ ਅੱਛਾ ਇਹਦੇ ਨਾਲ ਫਿਰ ਕਿਵੇਂ ਇਹਨੂੰ ਜੋੜਦੇ ਹੋ ਇਹ ਸਾਰਾ ਇਹ ਪ੍ਰੋਪਰ ਹੁੰਦਾ ਇਹ ਵੀ ਇੱਕ ਜੀ ਜਿਵੇਂ ਇਹ ਸੀ ਵਗੈਰਾ ਲੱਗਦੀ ਆ ਸਾਰੀ ਸਿਸਟਮ ਜਿਹੜੀ ਇਹਨੂੰ ਕੰਟਰੋਲ ਕਰਦੀ ਆ ਉਹਦੇ ਨਾਲ ਹੀ ਅਟੈਚ ਹੁੰਦਾ ਹੈ ਰੀਸੀਵਰ ਹੁੰਦਾ ਇੱਥੇ ਦਾ ਹਮ ਪਹਿਲਾਂ ਕਦੇ ਸੋਚਿਆ ਸੀਗਾ ਜਦੋਂ ਸ਼ੁਰੂ ਸ਼ੁਰੂ ਕੀਤਾ ਸੀ ਵੀ ਇੰਨੇ ਵਧੀਆ ਮੈਂ ਕਰ ਸਕਦਾ ਇਹਨਾਂ ਨਹੀਂ ਹੌਲੀ ਹੌਲੀ ਜਿਵੇਂ ਆਪਾਂ ਹੁਣ ਕੰਮ ਕਰੀਏ ਪਹਿਲਾ ਮਾਡਲ ਸੀਗਾ ਮੇਰਾ ਮੈਨੂਅਲ ਸੀਗਾ ਜੀ ਬਲਾ ਮੋਡ ਤੋਂ ਹੁਣ ਇਹਦੇ ਚ ਜਿੱਦਾਂ ਰਿਮੋਟ ਹੋ ਗਿਆ ਹੌਲੀ ਹੌਲੀ ਐ ਨੌਲੇਜ ਵਧਦੀ ਹੀ ਗਿਆਨ ਹੁੰਦਾ ਜਾਂਦਾ ਨਾਲ ਨਾਲ ਲੱਕੜ ਦੀ ਵੀ ਬਣਾਈ ਸੀ ਨਾ ਤੁਸੀਂ ਹਾਂਜੀ ਉਹਦੇ ਚ ਜਿਵੇਂ ਟਾਇਰ ਵੀ ਫੈਲਣ ਵਾਲੇ ਤੇ ਲੱਕੜ ਦੇ ਸੀਗੇ ਹਾਂ ਹਾਂ ਇਹਦੇ ਚ ਟਾਇਰ ਆਪਾਂ ਨੂੰ ਦੇਣ ਵਾਲੇ ਸੀਗੇ ਜੀ ਹੂੰ ਇਹ ਸਾਰਾ ਸਮਾਨ ਕਿੱਥੋਂ ਲੈ ਕੇ ਆਉਂਦੇ ਜਿਹੜਾ ਟਰੈਕਟਰ ਤੇ ਲਾਇਆ ਫਿਰ ਕਿਵੇਂ ਕਿਵੇਂ ਮਿਲਦਾ ਇਹ ਮੈਟ ਆਪਾਂ ਨੂੰ ਮਿਲ ਜਾਂਦਾ ਜੀ ਅੱਛਾ ਕੱਟ ਕੇ ਤਾਂ ਸਾਰਾ ਆਪ ਨੂੰ ਹੀ ਬਣਾਉਣਾ ਪੈਂਦਾ ਸ਼ੀਟ ਹੁੰਦੀ ਆ ਇਕ ਸ਼ੀਟ ਮੈ ਆ ਜਾਂਦੀ ਆ ਬਾਕੀ ਸਮਾਨ ਦਾ ਜਿਵੇਂ ਲੱਕੜ ਹੋ ਗਈ ਇਹ ਵੀ ਮਿਲ ਜਾਂਦੀ ਆ ਹਾਂ ਪਰ ਛੇਵ ਸਾਰੀ ਆਪ ਨੂੰ ਦੇਣੀ ਪੈਂਦੀ ਜੀ ਉਹ ਸਾਰਾ ਤਿਆਰ ਕਰਦੇ ਕੱਲੀ ਕੱਲੀ ਚੀਜ਼ ਹਾਂਜੀ ਕਰੇ ਬੈਠ ਕੇ ਕਰਦੇ ਹੋ ਹਾਂਜੀ ਕਰੇ ਬਾਰੇ ਕਮਾਲ ਦੀ ਚੀਜ਼ ਆ ਵੇ ਇਹ ਛੋਟੇ ਜਿਹੇ ਘਰ ਚ ਇੱਕ ਥਾਂ ਤੇ ਬੈਠ ਕੇ ਤੁਸੀਂ ਇੰਨਾ ਪੂਰਾ ਵਧੀਆ ਮਾਡਲ ਤਿਆਰ ਕਰਤਾ ਜੀ ਨੂੰ ਇੱਕ ਪੂਰੀ ਟੀਮ ਲੱਗਦੀ ਐ ਇੰਜੀਨੀਅਰ ਹੁੰਦੇ ਆ ਜਿਹੜੇ ਹਨਾ ਤੇ ਤੁਸੀਂ ਇਕੱਲਿਆਂ ਨੇ ਤਿਆਰ ਕੀਤਾ ਬਹੁਤ ਵਧੀਆ ਉਪਰਾਲਾ ਤੁਹਾਡਾ ਮੈਚ ਹੋਊਗਾ ਇਹਨੂੰ ਖੋਲ ਕੇ ਜਰੂਰ ਦਿਖਾਓ ਵੀ ਕਿੱਦਾਂ ਕਿੱਦਾਂ ਇਹ ਕੰਮ ਕਰਦਾ ਅੱਛਾ ਇਹਦੇ ਬਾਰੇ ਦੱਸ ਵੀ ਦੋ ਵੀਰੇ ਹਾਂ ਹਾਂ ਇਹਦਾ ਬੋਨਟ ਆ ਖੁੱਲ੍ਹੇ ਆ ਨਹੀਂ ਪੂਰਾ ਖੋਲਣ ਦਾ ਸਲੰਸਰ ਵੀ ਲਾ ਕੇ ਖੁੱਲ੍ਹੇ ਜਾਊਗਾ ਅੱਛਾ ਸਲੰਸਰ ਵੀ ਇਦਾਂ ਖੁੱਲ੍ਹ ਜਾਂਦਾ ਫਿਰ ਇਹ ਜ਼ਿਆਦਾ ਖੋਲਣੀ ਹੋਊਗੀ ਨਾ ਓਕੇ ਓਕੇ ਨਹੀਂ ਆ ਸਾਰਾ ਇਹਦੇ ਉਵੇਂ ਪ੍ਰੋਪਰ ਇੰਜਨ ਦਾ ਸਾਰਾ ਉਹ ਸਿਸਟਮ ਆ ਜੀ ਰੈਡੀਰੇਟਰ ਪੱਖਾ ਵਗੈਰਾ ਸਾਰਾ ਇਹਦਾ ਚੱਲਦਾ ਹੈਗਾ ਹੂੰ ਤੇ ਆ ਸਿਲੰਡਰ ਹੈਡਫੁੱਡ ਵਗੈਰਾ ਸਾਰੇ ਉਵੇਂ ਲੱਗੇ ਹੋਏ ਆ ਇਹਦੇ ਆ ਰੇਸ਼ ਵਗੈਰਾ ਜਿਵੇਂ ਆ ਸਾਰੀ ਇਹ ਸਾਰੀ ਬਰਕ ਕਰਦੀ ਹੈ ਇਹਦੀ ਅਚਰੇਸ਼ ਵੀ ਪੂਰੀ ਕੰਮ ਕਰਦੀ ਸਾਰੀ ਕਿਤੋਂ ਬਰਕ ਕਰਦੀਆਂ ਬ੍ਰੇਕ ਹੋਗੇ ਹੂੰ ਕਲਚ ਸਿਸਟਮ ਹੋ ਗਿਆ ਗੇਅਰ ਹੂੰ ਜਿੰਨੇ ਵੀ ਇਹਦੇ ਪਾਰਟਸ ਲੱਗੇ ਆ ਯਾਨੀ ਕਿ ਤਕਰੀਬਨ ਸਾਰੇ ਕੰਮ ਕਰਦੇ ਆ ਜੀ ਹੂੰ ਹੁਣ ਤੱਕ ਛੋਟਾ ਜਿਹਾ ਬੰਦਾ ਤਿਆਰ ਕਰ ਦੋ ਜਿਹੜਾ ਇੱਥੇ ਬੈਠ ਕੇ ਚਲਾ ਲਈ ਹੈ ਨਾ ਹਾਂਜੀ ਫਿਰ ਤਾਂ ਚਲਾ ਲੂ ਤਾਂ ਬੜੀ ਸੋਹਣੀ ਕੋਸ਼ਿਸ਼ ਆ ਇਸ ਨੌਜਵਾਨ ਦੀ ਮੋਗੇ ਜ਼ਿਲ੍ਹੇ ਦਾ ਮਾਛੀ ਕੇ ਪਿੰਡ ਜਿਹੜਾ ਕਿ ਤੁਰ ਪਿੰਡੂ ਏਰੀਆ ਇਹ ਤਾਂ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਨੌਜਵਾਨੀ ਦੀ ਵਧੀਆ ਸੋਚ ਰੱਖੀ ਆ ਬੜੇ ਤਕੜੇ ਇੰਜੀਨੀਅਰ ਬਣ ਸਕਦੇ ਨੇ ਜੇਕਰ ਇਹਨਾਂ ਨੂੰ ਮੌਕਾ ਮਿਲੇ ਤਾਂ ਇਹੋ ਜਿਹੇ ਹੋਰ ਵੀ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਪੰਜਾਬ ਦੇ ਵਿੱਚ ਆਪਣੇ ਟੈਲੈਂਟ ਜਰੀਏ ਬਹੁਤ ਕੁਝ ਅੱਗੇ ਨਵਾਂ ਲੈ ਕੇ ਆ ਰਹੇ ਨੇ ਤਾਂ ਮੈਨੂੰ ਲੱਗਦਾ ਇਸ ਨਵੇਂ ਪੰਨ ਨੂੰ ਸਾਨੂੰ ਅਪਣਾਉਣਾ ਚਾਹੀਦਾ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹਨਾਂ ਦੀ ਜਿਹੜੀ ਤਕਨੀਕ ਆ ਉਹ ਆਪਾਂ ਅੱਗੇ ਲੈ ਕੇ ਆਈਏ ਇਹਨਾਂ ਦਾ ਜਿਹੜਾ ਟੈਲੈਂਟ ਆ ਉਹਨੂੰ ਹੋਰ ਪਰਫੁੱਲਤ ਕਰੀਏ ਤਾਂ ਕਿਵੇਂ ਲੱਗੇ ਇਹ ਮਾਡਲ ਕਿਵੇਂ ਲੱਗੀ ਗੱਲਬਾਤ ਜ਼ਰੂਰ ਦੱਸਣਾ ਜੁੜੇ ਰਹੋ ਦੁਨੀਆ ਦੇ ਨਾਲ